ਵੀਡੀਓ ਵੀ ਗਈ ਇਹਦੀ।
ਭਾਈ ਮੇਰੀ ਕਿਹੜੀ ਵੀਡੀਓ ਭਾਈ ਮੇਰੀ?
ਚੱਲ ਹੁਣ ਵੇਖੀ ਆਪੇ ਵੀਡੀਓ ਤੈਨੂੰ ਦੱਸ ਦਿਓ। ਸਮਾਨ ਇਹਦਾ ਹੈਗਾ, ਇਹਦਾ ਮੋਬਾਈਲ ਤੇ ਪੇਚਕਸ।
ਪੇਚਕਸ।
ਲੈ
ਉਹ ਇੱਕ ਮਿੰਟ ਭਾਜੀ, ਚਾਹੇ ਤੁਸੀਂ ਤਫਤੀਸ਼ ਕਰ ਲਓ, ਜਾਓ। ਹਾਂ ਜਾਓ।
ਉਹ ਪੈਰ ਡਿੱਗੇ, ਫੇਰ ਫੇਰ ਉਹੀ ਹਰਕਤ ਆ। ਪਿੱਛੇ ਪਿੱਛੇ ਪਿੱਛੇ, ਉਹ ਉਹ ਪਿੱਛੇ
ਆਪਣਾ ਆਪਣਾ ਸਮਾਨ ਫੜ ਤੂੰ ਆਪਣਾ ਬਾਹਰ।
ਯਾਰ ਵੀ ਉਹ ਪਕੜ ਗਿਆ।
ਆ ਇੱਕ ਹੋਰ ਸੀ।
ਕੋਈ ਨਹੀਂ, ਚੁੱਕਣਾ ਭਾਈ ਲੈਣਾ ਹੋਵੇ ਕੋਈ। ਇੱਧਰ ਹੋਵਾ ਇਹਨੇ ਪੱਕਾ ਸਮਝ ਕੇ ਚੁੱਕਿਆ ਨਾ ਹੈਗੇ ਆ। ਤੂੰ ਚੱਲ ਹੁਣ ਵੇ ਸਾਲਾ ਕਿਤਨਾ ਸਹੀ ਹੋ ਗਿਆ ਈ ਪੰਜਾਂ ਮਿੰਟਾਂ 'ਚ। ਓਏ ਚੱਲ ਤਾਂ ਸਹੀ ਥਾਣੇ ਹੁਣ। ਆ ਗਏ ਸਾਰੇ, ਆ ਗਏ ਸਾਰੇ। ਐ ਨਹੀਂ ਐ ਸਾਡੀ ਦੁਕਾਨ ਤੇ ਪੈਸੇ ਕੱਢ ਕੇ ਲੱਗਿਆ।
ਅ, ਮੇਰਾ ਨਾਮ ਸ਼ੁਭਮ ਹੈ ਜੀ।
ਕੀ ਘਟਨਾ ਹੋਈ ਸਾਰੀ ਇਹ ਜਿਹੜਾ?
ਅ, ਦੁਕਾਨ ਤੇ ਅਸੀਂ ਸਾਰੇ ਜਣੇ ਬੈਠੇ ਹੋਏ ਸੀ ਤੇ ਮੈਂ ਦੋ ਮਿੰਟ ਵਾਸ਼ਰੂਮ ਗਿਆ ਸੀ ਅੰਦਰ, ਤੇ ਸਾਹਮਣੇ ਦੁਕਾਨਦਾਰ ਭਾਜੀ ਨੂੰ ਕਹਿ ਕੇ ਗਿਆ ਸੀ ਕਿ ਸਾਹਮਣੇ ਧਿਆਨ ਰੱਖਿਓ ਦੋ ਮਿੰਟ। ਇੱਕ ਮਿੰਟ ਦੇ ਅੰਦਰ ਇੱਕ ਬੰਦਾ ਦੁਕਾਨ ਦੇ ਅੰਦਰ ਵੜਦਾ ਜੇ ਤੇ ਥੋੜਾ ਸਮਾਨ ਉਹਨੇ ਚੁੱਕਿਆ ਸੀ ਤੇ ਥੋੜਾ ਚੁੱਕਣ ਲੱਗਾ ਸੀ, ਸਮਾਨ ਨੂੰ ਹੱਥ ਪਾਉਣ ਲੱਗਾ ਸੀ, ਤੇ ਅਸੀਂ ਸਾਰਿਆਂ ਨੇ ਮਿਲ ਕੇ ਉਹਨੂੰ ਫੜ ਲਿਆ। ਤੇ ਜਦੋਂ ਉਹ ਫੜ ਕੇ ਸਮਾਨ ਬਰਾਮਦ ਉਹਦੇ ਕੋਲ ਕਰ ਲਿਆ, ਸਮਾਨ ਤਲਾਸ਼ੀ ਲੈ ਕੇ ਲੈ ਲਿਆ ਜੇ, ਤੇ ਪਿੱਛੋਂ ਪਤਾ ਲੱਗਾ ਕਿ ਪਿੱਛੇ ਬਾਜ਼ਾਰ 'ਚ ਹੋਰ ਦੁਕਾਨਾਂ ਤੇ ਚੋਰੀਆਂ ਕਰਕੇ ਆਇਆ ਸੀ। ਤੇ ਉਹ ਭਾਜੀ ਵੀ ਆਏ ਤੇ ਉਹਨਾਂ ਨੇ ਵੀ ਹੁਣ ਫੜਿਆ ਜੇ ਤੇ ਪੁਲਿਸ ਨੂੰ ਦਰਖਾਸਤ ਦਿੱ- ਦੇਣ ਚੱਲੇ ਆ, ਫੋਨ ਕਰਕੇ ਬੁਲਾਇਆ ਜੇ ਤੇ ਹੁਣ ਆਪਣੀ ਕਾਰਵਾਈ ਪੁਲਿਸ ਕਰ ਰਹੀ ਹੈ।
ਕੀ ਮੰਗ ਕੀ ਕਰਦੇ ਜੇ ਪੁਲਿਸ ਬਾਰੇ, ਕੋਈ ਪੈਟਰੋਲਿੰਗ ਹੋਣੀ ਚਾਹੀਦੀ ਹੈ?
ਅ, ਪੈਟਰੋਲਿੰਗ ਤੇ ਸਰ ਹੋਣੀ ਚਾਹੀਦੀ ਹੈ, ਬਾਜ਼ਾਰ ਦੇ ਵਿੱਚ ਪੈਟਰੋਲਿੰਗ ਹੋਣੀ ਚਾਹੀਦੀ ਹੈ। ਐਡਾ ਵੱਡਾ ਬਾਜ਼ਾਰ ਹੈ, ਕੋਈ ਛੋਟੀ ਦੋ ਤਿੰਨ ਦੁਕਾਨਾਂ ਤੇ ਨਹੀਂ ਗਿਆ ਜੇ ਇਹਦੇ 'ਚ।
ਪੁਲਿਸ ਕਿੰਨੇ ਵਜੇ ਚਿਰ ਚ ਆ ਗਈ ਸੀ?
ਪੁਲਿਸ ਆ ਗਈ ਸੀ ਸਰ, ਦਸ ਕੁ ਮਿੰਟ ਤੱਕ ਆ ਗਈ ਸੀ ਪੁਲਿਸ।
ਮੇਰਾ ਨਾਮ ਗੌਰਵ ਕੁਮਾਰ।
ਗੌਰਵ ਜੀ, ਕੀ ਘਟਨਾ ਹੋਈ ਹੈ ਇਹ ਜਿਹੜਾ ਮੌਕੇ ਤੇ ਸ਼ਖਸ ਫੜਿਆ ਗਿਆ?
ਸਾਰੇ ਸਾਲ ਹੋ ਗਿਆ, ਪਿਛਲੇ ਸਾਲ ਵੀ ਆਇਆ ਸੀ ਚੋਰੀ ਕਰਕੇ ਤੇ ਪੈਸੇ ਕੱਢ ਕੇ ਗੱਲੇ ਚੋਂ ਪੇਚਕਸ ਨਾਲ ਚੋ- ਤੋੜ ਕੇ ਗੱਲਾ ਤੇ ਪੈਸੇ ਕੱਢ ਕੇ ਲੈ ਗਿਆ ਸੀ। ਤੇ ਐਰਕੀ ਵੀ ਫਰਵਰੀ ਦੇ ਮਹੀਨੇ 'ਚ ਫੇਰ ਆ ਗਿਆ। ਉੱਨੀ ਫਰਵਰੀ ਨੂੰ ਆਇਆ ਸੀ, ਸਾਡੇ ਕੋਲ ਇਹਦੀ ਵੀਡੀਓ ਹੈਗੀ ਹੈ। ਤੇ ਉੱਨੀ ਫਰਵਰੀ ਨੂੰ ਇਹ ਸਾਡੇ ਗੱਲੇ ਚੋਂ ਚੌਦਾਂ ਹਜ਼ਾਰ ਫੇਰ ਕੱਢ ਕੇ ਲੈ ਗਿਆ। ਪਿਛਲੇ ਸਾਲ ਵੀ ਤੇਰਾਂ ਹਜ਼ਾਰ ਕੱਢ ਕੇ ਲੈ ਗਿਆ, ਐਰਕੀ ਚੌਦਾਂ ਹਜ਼ਾਰ ਕੱਢ ਕੇ ਲੈ ਗਿਆ।
ਹਾਂ, ਬੰਦਾ ਇਹੋ ਹੀ। ਸਾਡੇ ਕੋਲ ਪਿਛਲੇ ਸਾਲ ਦੀ ਵੀਡੀਓ ਹੈਗੀ ਸੀ, ਉਹ ਤੋਂ ਦੋ ਚਾਰ ਦਿਨ ਪਹਿਲਾਂ ਡਿਲੀਟ ਕੀਤੀ, ਇਹ ਨਵੀਂ ਵੀਡੀਓ ਉਹਦੇ ਕੋਲ।
ਮਤਲਬ ਅੱਜ ਤੁਸੀਂ ਇਹਨੂੰ ਪਛਾਣ ਕੇ ਮੌਕੇ ਤੇ ਸ- ਫੜ ਲਿਆ?
ਹਾਂ, ਇਹਨਾਂ ਨੇ ਮੌਕੇ ਤੇ ਫੜਿਆ ਸੀ, ਇਹ ਇੱਥੇ ਆ ਕੇ ਇਹਦੀ ਸ਼ਨਾਖਤ ਕੀਤੀ, ਉਹੀ ਬੰਦਾ ਹੈਗਾ ਵਾ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਇਹਦੀ ਚੰਗੀ ਤਰ੍ਹਾਂ ਕਾਰਵਾਈ ਹੋਏ, ਇਹਦਾ ਘਰ ਦਾ ਐਡਰੈਸ ਸਾਨੂੰ ਵੀ ਦਿੱਤਾ ਜਾਵੇ, ਨਾਲੇ ਸਾਰਾ ਕੁਝ ਇਹਦਾ ਪਤਾ ਕੀਤਾ ਜਾਵੇ, ਕਿੱਥੇ ਰਹਿੰਦਾ ਕਿੱਥੇ ਨਹੀਂ, ਸਭ ਕੁਝ ਪਤਾ ਕੀਤਾ ਜਾਵੇ ਤੇ ਇਹਦੇ ਤੇ ਨੱਥ ਪਾਈ ਜਾਵੇ, ਦੁਬਾਰਾ ਕਿਸੇ ਦੁਕਾਨ ਦੀ ਚੋਰੀ ਨਾ ਕਰੇ। ਸਾਰੀ ਦੁਕਾਨਾਂ ਵਾਲੇ ਉਹਦੇ ਕੋਲ ਤੰਗ ਹੈਗੇ, ਘੱਟੋ ਘੱਟ ਸੌ ਦੁਕਾਨ ਹੈਗੀ ਇੱਥੇ, ਸਾਰੇ ਤੰਗ ਹੈਗੇ ਉਹਦੇ ਤੋਂ ਸਾਰੇ।